ਹਾਂਜੀ ਗੇਮਰ, ਕੀ ਹਾਲ ਚਾਲ ਜੀ? ਮੇਰਾ ਨਾਮ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ M S film. ਸੋ ਦੋਸਤੋ, ਫਾਈਨਲੀ ਆਪਣੇ ਵਿਹੜੇ ਆ ਗਿਆ ਜੀ P S four Pro jailbreak piece. ਸੋ ਦੇਖ ਸਕਦੇ ਹੋ ਤੁਸੀਂ, ਫੁੱਲ ਲੈਮੀਨੇਸ਼ਨ ਹੈ ਜੀ ਪਹਿਲੇ ਦਿਨ ਤੋਂ। ਸੋ ਇਹ ਪਿੱਛੇ ਦੀ ਕੰਡੀਸ਼ਨ ਦੇਖ ਸਕਦੇ ਹੋ, ਬਸ ਇੱਕ ਆ ਪਿੱਛੇ ਵਾਲਾ ਕਵਰ ਖੋਇਆ ਹੋਇਆ, ਬਾਕੀ ਸੀਲ ਪੈਕ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਸੱਠ ਗੇਮ ਹੈ ਜੀ ਇਸ ਵਿੱਚ, ਜੇਲ ਬ੍ਰੇਕ ਪੀਸ ਹੈ, ਨੌਂ ਪੁਆਇੰਟ ਵਰਜਨ ਤੇ ਜੇਲ ਬ੍ਰੇਕ ਹੈ, ਵਿਦਆਊਟ ਪੈਨ ਡਰਾਈਵ ਵਾਲਾ। ਸੋ ਇਸ ਦੇ ਨਾਲ ਮਿਲੇਗੀ ਆਪਾਂ ਨੂੰ ਦੋ ਟੀ ਬੀ ਦੀ ਹਾਰਡ ਡਰਾਈਵ, ਜੋ ਕਿ ਇੱਕ ਟੀ ਬੀ ਇਸ ਦੀ ਆਪਣੀ ਸਟੋਰੇਜ ਹੈ, ਦੋ ਟੀ ਬੀ ਦੀ ਇਹ ਹਾਰਡ ਡਰਾਈਵ ਹੈ, ਜਿਸ ਵਿੱਚ ਗੇਮਾਂ ਭਰੀਆਂ ਹੋਈਆਂ ਹਨ। ਤੁਸੀਂ ਹੋਰ ਵੀ ਗੇਮਾਂ ਇਸ ਵਿੱਚ ਇੰਸਟਾਲ ਕਰ ਸਕਦੇ ਆ, ਇੰਨੀ ਕੁ ਜਗ੍ਹਾ ਹੈ ਹੋਰ ਇਸ ਵਿੱਚ ਸੱਠ ਗੇਮਾਂ ਤੋਂ ਇਲਾਵਾ। ਸੋ ਇਹ ਹੈ ਜੀ ਜੇਲ ਬ੍ਰੇਕ ਪੀਸ। ਸੋ ਜੇਲ ਬ੍ਰੇਕ ਦੇ ਪੀਸ ਦੇ ਕੀ ਫਾਇਦੇ ਆ ਅਤੇ ਕੀ ਨੁਕਸਾਨ ਹੈ, ਥੋੜ੍ਹਾ ਜਿਹਾ ਤੁਹਾਨੂੰ ਉਸ ਬਾਰੇ ਦੱਸ ਦਿੰਦਾ ਜੀ। ਸੋ ਜੋ ਜੇਲ ਬ੍ਰੇਕ ਹੁੰਦਾ ਜੀ, ਉਹ ਆਪਣਾ ਬਿਨਾਂ ਇੰਟਰਨੈਟ ਤੋਂ ਹੁੰਦਾ ਹੈ। ਜੇਲ ਬ੍ਰੇਕ ਵਿੱਚ ਆਪਾਂ ਹਜ਼ਾਰਾਂ ਗੇਮਾਂ ਖੇਲ ਸਕਦੇ ਹਾਂ, ਜਿੰਨੀਆਂ ਵੀ ਪੀ ਐਸ ਫੋਰ ਦੇ ਰਿਲੀਜ਼ ਹੋਈਆਂ ਜਾਂ ਬੈਕਵਰਡ ਦੇ ਵਿੱਚ ਹੋਈਆਂ। ਪੀ ਐਸ ਟੂ ਦੀਆਂ ਗੇਮਾਂ ਵੀ ਇਸ ਵਿੱਚ ਖੇਲ ਸਕਦੇ ਹਾਂ, ਜਿਵੇਂ ਗੋਡ ਆਫ ਵਾਰ ਵਨ, ਟੂ ਵਗੈਰਾ, ਥ੍ਰੀ ਦੀਆਂ ਵੀ ਗੇਮਾਂ ਖੇਲ ਸਕਦੇ ਹਾਂ। ਸੋ ਇਸ ਦਾ ਇਹ ਫਾਇਦਾ ਹੁੰਦਾ ਜੇਲ ਬ੍ਰੇਕ ਦਾ। ਆਪਾਂ ਨੂੰ ਕੋਈ ਗੇਮ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਦੀ ਖਰੀਦਣ ਦੀ ਲੋੜ ਨਹੀਂ, ਬਸ ਤੁਸੀਂ ਜਾਓ, ਇੰਟਰਨੈਟ ਤੋਂ ਡਾਊਨਲੋਡ ਕਰੋ ਪੀ ਕੇ ਜੀ ਫਾਈਲ ਅਤੇ ਇਸ ਵਿੱਚ ਇੰਸਟਾਲ ਕਰ ਦਿਓ, ਜਾਂ ਤੁਸੀਂ ਕਿਸੇ ਦੁਕਾਨਦਾਰ ਤੋਂ ਜਾ ਕੇ ਸੌ ਰੁਪਏ ਪਰ ਗੇਮ ਜਾਂ ਇੰਨੇ ਕੁ ਰੁਪਏ ਲੈਂਦੇ ਆ, ਉਹ ਉੱਥੋਂ ਜਾ ਕੇ ਭਰਵਾ ਸਕਦੇ ਆ। ਸੋ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਦੀਆਂ ਗੇਮਾਂ ਲੈਣ ਦੀ ਲੋੜ ਨਹੀਂ ਹੁੰਦੀ ਜੇਲ ਬ੍ਰੇਕ ਵਿੱਚ। ਸੋ ਇਸ ਦੇ ਨੁਕਸਾਨ ਕੀ ਹੈ ਜੀ? ਨੁਕਸਾਨ ਬਹੁਤ ਥੋੜ੍ਹੇ ਹੈ, ਫਾਇਦੇ ਇਸ ਦੇ ਬਹੁਤ ਜ਼ਿਆਦਾ ਹੈ। ਨੁਕਸਾਨ ਬਸ ਇਹ ਹੈ ਕਿ ਤੁਸੀਂ ਇੰਟਰਨੈਟ ਨਾਲ ਕਨੈਕਟ ਨਹੀਂ ਕਰ ਸਕਦੇ ਇਸ ਨੂੰ। ਅਗਰ ਤੁਸੀਂ ਇੰਟਰਨੈਟ ਨਾਲ ਕਨੈਕਟ ਕਰ ਲਿਆ ਤਾਂ ਇਸ ਦਾ ਜੋ ਜੇਲ ਬ੍ਰੇਕ ਹਟ ਜਾਂਦਾ। ਪਰ ਕੋਈ ਫਾਇਦੇ ਹੈ, ਕਈ ਤਰੀਕੇ ਹੁੰਦੇ ਆ ਇੰਟਰਨੈਟ ਕਨੈਕਟ ਕਰਨ ਦੇ। ਸੋ ਔਨਲਾਈਨ ਗੇਮ ਨਹੀਂ ਖੇਲ ਸਕਦੇ ਆਪਾਂ ਇਸ ਵਿੱਚ, ਇਹ ਇਸਦਾ ਨੁਕਸਾਨ ਹੈ। ਸੋ ਆ ਜਾਓ, ਹੁਣ ਤੁਹਾਨੂੰ ਮੈਂ ਦਿਖਾਉਂਦੇ ਹਾਂ ਜੀ ਇਸ ਦੀ ਗੇਮ ਗੇਮਸ ਵਿੱਚ ਕਿਹੜੀ ਕਿਹੜੀ ਗੇਮ ਹੈ ਜੀ ਲਾਇਬ੍ਰੇਰੀ। ਸੋ ਜੋ ਟੌਪ ਦੇ ਟਾਈਟਲ ਹੈ, ਉਹ ਸਾਰੇ ਇਸ ਵਿੱਚ ਹੈ, ਜਿਵੇਂ ਕਿ Assassin's Creed, G T A, Call of Duty, Days Fired, Ghost of Tsushima remaster, Uncharted ਵਗੈਰਾ ਸਾਰੀਆਂ ਗੇਮਾਂ ਜੀ। ਕੋਈ ਮੇਰਾ ਵੀਰ ਇਸ ਨੂੰ ਖਰੀਦਣਾ ਚਾਹੁੰਦਾ ਹੈ ਤਾਂ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਦੱਸਿਓ ਜੀ। ਅਗਰ ਡੀਲ ਹੋ ਸਕੀ ਤਾਂ ਆਪਾਂ ਉਸ ਨਾਲ ਕਨੈਕਟ ਕਰਾਂਗੇ ਅਤੇ ਆਪਣੀ ਆਲ ਇੰਡੀਆ ਡਿਲੀਵਰੀ ਕਰ ਦਿਆਂਗੇ। ਇੱਕੇ ਪੀਸ ਆਪਣੇ ਕੋਲ ਜੀ। ਸੋ ਦੇਖ ਸਕਦੇ ਹੋ ਜੀ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।